ਕੱਦ ਨਹੀਂ ਕਹੋ ਠੀਕ ਹੈ ਨਾ ਕبھی ਨਹੀਂ ਬਾਹੂ ਪਿੰਟ ਨਹੀਂ ਪਾਉਣੀ ਪਿੰਟ ਨਹੀਂ ਪਾਉਣੀ ਪਿੰਟ ਨਹੀਂ ਪਾਉਣੀ ਕੁਛ ਨਹੀਂ ਲੋਣਾ ਸਰਦੀ ਲੱਗਦੀ ਬਹੁਤ ਪਿਆਰੀ ਭੈਣ ਜੀ ਹਾਰੀ ਪਿੰਟ ਨਹੀਂ ਪਾਉਂਦੇ ਪੰਜਾਬੀ ਸੂਟ ਪਾ ਕੇ ਰੱਖਦੇ ਆ ਕبھی ਨਹੀਂ ਬਾਹੂ ਕبھی ਨਹੀਂ ਬਾਹੂ ਕبھی ਨਹੀਂ ਬਾਦਰ ਵਾਲੇ ਨਹੀਂ ਪਾਉਂਦੇ ਨੇ ਕبھی ਨਹੀਂ ਬਾਹੂ ਕਿਹਾ ਨਾ ਤੇ ਬਹੁਤ ਵਧੀਆ ਤੇ ਭੈਣ ਜੀ ਹਾਰੀ ਤੇ ਚਲੋ ਹਲਕੇ ਜਿਹੇ ਡਾਏ ਆ ਲੋਕਾਂ ਦੀ ਸੇਵਾ ਇਹਨਾਂ ਨੇ ਬਹੁਤ ਕੀਤੀ ਆ ਅੱਜ ਮੈਂ ਤੈਨੂੰ ਦੇਖਿਆ ਨਾ ਬੜਾ ਮਨ ਖੁਸ਼ ਹੋਇਆ ਹਲਕੇ ਦੇ ਲੋਕਾਂ ਨੂੰ ਇਹਨਾਂ ਨੇ ਸਾਰਾ ਚੌਕਰ ਦਿੱਤਾ ਖਾਣ ਪੀਣ ਵਾਲੀਆਂ ਚੀਜ਼ਾਂ ਕਿਰੀਆਂ ਉਹ ਮਈਆਂ ਕਰਾਈਆਂ ਲੋਕਾਂ ਨੂੰ ਤੇ ਲੋਕ ਕਹੇ ਜਨਤਾ ਬੜੀ ਖੁਸ਼ ਹੈ ਉਥੋਂ ਦੀ ਸਾਰੇ ਉਹਨਾਂ ਆ ਸਾਡੇ ਸੋਨੀਆ ਮਾਨਦੀ ਨੇ ਬਹੁਤ ਸੇਵਾ ਕੀਤੀ ਹਲਕੇ 'ਚ ਕੋਈ ਕਸਰ ਨਹੀਂ ਛੱਡੀ ਕਿੱਥੇ ਚੀਜ਼ ਇਹਨਾਂ ਨੇ ਨਹੀਂ ਭੇਜੀ ਖਾਣ ਵਾਲੀ ਵਰਤੋਂ ਉੱਥੇ ਗਈ ਹੈ ਸਾਰੀਆਂ ਚੀਜ਼ਾਂ ਤੇ ਲੋਕ ਇਹੋ ਜਿਹਾ ਮੇਰੇ ਹਿਸਾਬ ਨਾਲ ਰਾਜਾ ਹੋਵੇ ਤੇ ਇਹੋ ਜਿਹਾ ਰਾਜਾ ਹੋਵੇ ਤੇ ਨਹੀਂ ਤੇ ਹੋਵੇਗਾ ਕਿਰਾ ਲੋਕਾਂ ਦੀ ਜਨਤਾ ਜ ਪਰਜਾ ਜ ਹਾਜ਼ਰ ਆ 24 ਘੰਟੇ ਤੇ ਉਹ ਲੋਕਾਂ ਨੂੰ ਇਹੋ ਬੰਦਾ ਚਾਹੀਦਾ ਆ ਕਿਰੀ 24 ਘੰਟੇ ਲੋਕਾਂ ਦੀ ਕੋਰਟ 'ਚ ਹਾਜ਼ਰ ਆ ਠੀਕ ਆਣਾ ਤੇ ਸੁਨੀਆ ਮਾਨ ਕਿਦਨ ਕਹੋ ਕਿਦਨ ਕਹੋ ਅਦਨਿਕ ਕਹੋ ਕਦੇ ਨਹੀਂ ਬਹੂੰ ਕਦੇ ਨਹੀਂ ਬਹੂੰ ਸਤਿ ਸ਼੍ਰੀ ਅਕਾਲ ਜੀ ਅੱਜ ਮੈਂ ਪੁੱਜ ਆਜ ਮੈਂ ਪੁਜਾਇਆ ਤਾਂ ਸਾਂਸੀ ਲੱਗੇ ਕਿੱਥੇ ਬੰਨ ਲੱਗੇ ਸੁਨੀਆ ਗਾਂਧੀ ਇਹਨਾਂ ਦੇ ਕੋਲ ਨਹੀਂ ਭਲੇਖਾ ਲੱਗਿਆ ਚਲ ਕੋਈ ਗੱਲ ਨਹੀਂ ਕਿਦਨ ਕਹੋ ਕਿਦਨ ਕਹੋ ਹੋ ਜੂਗਾ ਸੁਨੀਆ ਮਾਨ ਜੀ ਤੁਹਾਨੂੰ ਪਤਾ ਬਹੁਤ ਵੱਡੀ ਗਾਇਕ ਹੈ ਪੰਜਾਬ 'ਚ ਗਾਇਕ ਨਹੀਂ ਐ ਜੋ ਮਰਜੀ ਹੋ ਕਿਦਨ ਕੋ ਕਿਦਨ ਕੋ ਖਰਾਓ ਇਹਨਾਂ ਦੀਆਂ ਬਹੁਤ ਵੱਡੀਆਂ ਫਿਲਮਾਂ ਆਈਆਂ ਉਰੀ ਸੁਣਿਆ ਬਹੁਤ ਜਿਆਦੀਆਂ ਤੇ ਬਹੁਤ ਵੱਡੇ ਗੀਤਾਂ ਚਾਹੇ ਮੂਸਿਆਂ ਵਾਲੇ ਦੇ ਨਾਲ ਗੀਤ ਆਇਆ ਇਹਨਾਂ ਦਾ ਬਹੁਤ ਵਧੀਆ ਅੱਜ ਮੈਨੂੰ ਪਤਾ ਲੱਗਾ ਮੈਂ ਇਹਨਾਂ ਨੂੰ ਮਿਲ ਕੇ ਆਇਆ ਅੱਜ ਇਹਨਾਂ ਨੂੰ ਖੁਦ ਉੱਥੇ ਗਿਆ ਤੇ ਬੜਾ ਇਹਨਾਂ ਨੇ ਹਲਕੇ ਦੀ ਸੇਵਾ ਚਲੋ ਬਹੁਤ ਕੀਤੀ ਆ ਚਲੋ ਇਤਰਾ ਹੀ ਬਾਬਾ ਬੁੱਢਾ ਸਾਹਿਬ ਮੇਰ ਕਰੇ ਇਤਰਾ ਸੇਵਾ ਹਲਕੇ ਦੀ ਕਰਦੇ ਰਹਿਣ ਤੇ ਹਲਕੇ ਦੀ ਕਿਹੜੀ ਸੇਵਾ ਕਰਦੇ ਆਪੇ ਗੁਰੂ ਮੇਰੇ ਹਸਾਬ ਨਾਲ ਕਿਹੜੇ ਹਲਕੇ ਦੇ ਲੋਕ ਆ ਉਹ ਜ਼ਰੂਰ ਮੌਕਾ ਦੇਣਗੇ ਸਮਾਂ ਲੱਗ ਜਾਂਦਾ ਮੌਕਾ ਜ਼ਰੂਰ ਦੇਣਗੇ ਤੇ ਮੈਨੂੰ ਲੱਗਦਾ ਉਹ ਪਿੱਛੇ ਬੰਨ ਟੁੱਟਾ ਸੀ ਤੇ ਭੰਜੇ ਜਹਾਨਾਂ ਨੇ ਕੁਝ ਕਹਿ ਦਿੱਤਾ ਸੀ ਤੇ ਯਾਰ ਇਹ ਇੱਥੇ ਕੋਈ ਤੋੜਾ ਧੋ ਕੋਈ ਈਡੀ ਵੱਡੀ ਗੱਲ ਨਹੀਂ ਆ ਰਹੀ ਮੈਂ ਪੁੱਛ ਰਾਇਆ ਕੀ ਚੱਕਰੀ ਕਹਾਣੀ ਦਾ ਹੈ ਪੈਂਜੀ ਹਰੀ ਕਹਿੰਦੇ ਸੰਗਾ ਸਾਹਿਬ ਚੱਲਦਾ ਰਹਿੰਦਾ ਆ ਕਿਦ ਦਿਨ ਖਾਓ ਕਿਦ ਦਿਨ ਖਾਓ ਓਦ ਦਿਨ ਖਾਓ ਠੀਕ ਆ ਨਾ ਕبھی ਨਹੀਂ ਬਾਹੂ ਪਿੰਟ ਨਹੀਂ ਪਾਉਣੀ ਪਿੰਟ ਨਹੀਂ ਪਾਉਣੀ ਪਿੰਟ ਨਹੀਂ ਪਾਉਣੀ ਕੁਛ ਨਹੀਂ ਲਾਉਣਾ ਸਾਦੀ ਲੱਗਦੀ ਬਹੁਤ ਪਿਆਰੀ ਪੈਂਜੀ ਹਰੀ ਪਿੰਟ ਨਹੀਂ ਪਾਉਂਦੇ ਪੰਜਾਬੀ ਸੂਟ ਪਾ ਕੇ ਰੱਖਦੇ ਆ ਕبھی ਨਹੀਂ ਬਾਹੂ ਕبھی ਨਹੀਂ ਬਾਹੂ ਕبھی ਨਹੀਂ ਬਾਤਰਾ ਨਹੀਂ ਪਾਉਂਦੇ ਕبھی ਨਹੀਂ ਬਾਹੂ ਠੀਕ ਆ ਨਾ ਤੇ ਬਹੁਤ ਵਧੀਆ ਤੇ ਪੈਂਜੀ ਹਰੀ ਤੇ ਚਲੋ ਹਲਕੇ ਜਿਹੇ ਡਾਏ ਆ ਲੋਕਾਂ ਦੀ ਸੇਵਾ ਇਹਨਾਂ ਨੇ ਬਹੁਤ ਕੀਤੀ ਆ ਅੱਜ ਮੈਂ ਤਰੋਂ ਦੇਖਿਆ ਨਾ ਬੜਾ ਮਨ ਖੁਸ਼ ਹੋਇਆ ਹਲਕੇ ਦੇ ਲੋਕਾਂ ਨੂੰ ਇਹਨਾਂ ਨੇ ਸਾਰਾ ਚੌਕਰ ਦਿੱਤਾ ਖਾਣ ਪੀਣ ਵਾਲੀਆਂ ਚੀਜ਼ਾਂ ਘੇਰੀਆਂ ਉਹ ਮਈਆ ਕਰਾਈਆਂ ਲੋਕਾਂ ਨੂੰ ਤੇ ਲੋਕ ਕਹੇ ਜਨਤਾ ਬੜੀ ਖੁਸ਼ ਹੈ ਉਥੋਂ ਦੀ ਸਾਰੇ ਉਹਨਾਂ ਸਾਡੇ ਸੁਨੀਆ ਮਾਨਦੀ ਨੇ ਬਹੁਤ ਸੇਵਾ ਕੀਤੀ ਹਲਕੇ 'ਚ ਕੋਈ ਕਸਰ ਨਹੀਂ ਛੱਡੀ ਕਿੱਥੇ ਚੀਜ਼ ਇਹਨਾਂ ਨੇ ਨਹੀਂ ਭੇਜੀ ਖਾਣ ਵਾਲੀ ਵਰਤੋ ਉੱਥੇ ਗਈਆਂ ਸਾਰੀਆਂ ਚੀਜ਼ਾਂ ਤੇ ਲੋਕ ਇਹੋ ਜਿਹਾ ਮੇਰੇ ਹਿਸਾਬ ਨਾਲ ਰਾਜਾ ਹੋਵੇ ਤੇ ਇਹੋ ਜਿਹਾ ਰਾਜਾ ਹੋਵੇ ਤੇ ਨਹੀਂ ਤੇ ਹੋਵੇਗਾ ਕਿਰਾ